ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੀ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ, ਇਹੀ ਅਰਦਾਸ ਹੈ ਜੀ ਦਿਲ ਤੋਂ। ਸੋ ਅੱਜ ਕੱਢ ਲਈ ਭਾਈ ਟੌਰ ਆਪਾਂ ਨੇ, ਸਜਾ ਲਈ ਦਸਤਾਰ ਤੇ ਪਾ ਲਿਆ ਕੁੜਤਾ ਪਜਾਮਾ ਕਾਲੇ ਰੰਗ ਵਾਲਾ ਹੈ, ਉੱਪਰੋਂ ਪਾ ਲਈ ਆ ਪਤੂਹੀ। ਪਤੂਹੀ ਕਹਿ ਦਿੰਦੇ ਆ ਸਿਆਣਿਆਂ ਦੀ ਬੋਲੀ 'ਚ, ਹਨਾ, ਜਿਹੜੇ ਜਿੱਦਾਂ ਹੁਣ ਸਾਡੇ ਪਾਪਾ ਜੀ ਹੁਣੀ ਆ, ਇਹ ਆਹ ਚੀਜ਼ ਨੂੰ ਇਹ ਪਤੂਹੀ ਕਹਿ ਦਿੰਦੇ ਆ, ਜਿਹੜੀਆਂ ਅੱਧੀਆਂ ਬਾਹਾਂ ਵਾਲੀਆਂ, ਹਨਾ। ਤੇ ਆਪਾਂ ਕਹਿ ਦਿੰਦੇ ਆ ਚਲੋ ਜਾਕਟ, ਹਨਾ, ਜਾਕਟ ਕਹਿ ਦਿੰਦੇ ਆ ਜਾਂ ਕਹਿ ਲਓ ਜਾਕਟ ਹੀ ਕਹਿੰਦੇ ਵੈਸੇ ਸਾਡੇ ਤਾਂ ਹਾਫ ਬਾਜੂ ਜਾਕਟ, ਹਨਾ। ਤੇ ਪਾਪਾ ਜੀ ਉਹਨੂੰ ਕਹਿ ਦਿੰਦੇ ਸਾਡੇ ਪਤੂਹੀ ਹੈਂ। ਤੇ ਕਹਾਣੇ ਹੁਣ ਪਤੂਹੀ ਵੀ ਆਪਾਂ ਪਾ ਲਈ, ਕੁੜਤਾ ਪਜਾਮਾ ਪਾ ਲਿਆ, ਦਸਤਾਰ ਸਜਾ ਲਈ ਹੈਂ। ਇੱਧਰ ਭਾਈ ਨੋਕ ਵਾਲੀ ਪਾ ਲਈ ਜੁੱਤੀ ਆਪਾਂ ਨੇ, ਹੈਂ, ਨੋਕ ਵਾਲੀ ਨਹੀਂ, ਸੌਰੀ, ਨੋਕ ਵਾਲੀ ਕਹਿ ਤਾ, ਪੰਜਾਬੀ ਜੁੱਤੀ।
ਫੇਰ ਵੀ ਮੇਰੇ ਨਾਲੋਂ ਸੋਹਣੇ ਨਹੀਂ ਲੱਗਦੇ।
ਤੇ ਇਹ ਜੁੱਤੀ ਭਾਈ ਮੈਨੂੰ ਬਹੁਤ ਸੋਹਣੀ ਲੱਗੀ, ਜੈਸਮੀਨ ਦੇ ਕਹੇ ਤੇ ਲਈ ਤੀ ਮੈਂ ਇਹ। ਪਹਿਲਾਂ ਤਾਂ ਮੈਨੂੰ ਇਦਾਂ ਦਾ ਮੈਂ ਕਦੇ ਪਾਈ ਨਹੀਂ ਇਹ ਜੁੱਤੀ, ਹਨਾ, ਕਢਾਈ ਵਾਲੀ ਜੁੱਤੀ ਕਹਿ ਦਿੰਦੇ ਇਹਨੂੰ, ਮੈਂ ਇਹ ਕਦੇ ਨਹੀਂ ਤੀ ਪਾਈ। ਪਰ ਫਿਰ ਜਿੱਦਣ ਪਾਈ ਉਦਣ ਉਦਣ ਕਈਆਂ ਨੇ ਕਿਹਾ ਵੀ ਹਾਂ, ਦੋ ਤਿੰਨ ਜਣਿਆਂ ਨੇ ਵੀ ਬਾਈ ਸੋਹਣੀ ਲੱਗਦੀ ਯਾਰ, ਕਿੱਥੇ ਦੇ ਲਈ, ਹਨਾ। ਫੇਰ ਚੀਜ਼ ਜੇ ਕੋਈ ਸਿਫਤ ਕਰ ਦੇਵੇ ਬੰਦਾ, ਫੇਰ ਚੀਜ਼ ਜ਼ਿਆਦਾ ਸੋਹਣੀ ਲੱਗਦੀ ਆ ਦਿਲ ਨੂੰ, ਹਨਾ, ਚਾਹੇ ਪਹਿਲਾਂ ਸੋਹਣੀ ਨਾ ਲੱਗਦੀ ਹੋਵੇ। ਤੇ ਫੇਰ ਮੈਨੂੰ ਬਹੁਤ ਸੋਹਣੀ ਲੱਗਣ ਲੱਗ ਗਈ। ਅੱਜ ਫੇਰ ਮੈਂ ਸੋਚਿਆ, ਮੈਂ ਕਿਹਾ ਯਾਰ ਵਿਆਹ ਨੂੰ ਹੁਣ ਚੱਲੇ ਤਾਂ ਹੈਗੇ, ਵੀ ਕੁੜਤਾ ਪਜਾਮਾ ਹੀ ਪਾਈਏ, ਹੈਂ, ਕੁੜਤਾ ਪਜਾਮਾ ਪਾ ਕੇ ਹੀ ਜਾਈਏ, ਕਹਾਣੇ ਪਾਪਾ ਜੀ ਨਾਲ ਪਾਈਏ ਪਤੂਹੀ, ਹਨਾ, ਫੇਰ ਗੱਲ ਬਣਦੀ ਆ।
ਵੀ ਪਤੂਹੀ ਪਾ ਕੇ ਵਿਆਹ ਤੇ ਵੀ ਚੱਲੀਏ, ਫਿਰ ਗੱਲ ਬਣਦੀ।
ਤੇ ਨਾਲ ਪਾਈਏ ਭਾਈ ਜੁੱਤੀ। ਤੇ ਹਾਂ ਜੀ ਹਾਂ।
ਪੰਜਾਬੀ ਜੱਟ ਬਣ ਜਾਂਦਾ ਫਿਰ।
ਤੇ ਪਾਪਾ ਜੀ ਇੱਧਰ ਆ ਜਾਓ, ਇੱਧਰ ਲਾਈਟ ਪੈਂਦੀ ਆ ਇੱਧਰਲੀ ਸਾਈਡ, ਜਿੱਧਰ ਤੁਸੀਂ ਬੈਠੇ ਉੱਥੇ ਲਾਈਟ ਨਹੀਂ ਵੱਜ ਵੱਜਦੀ ਮੂੰਹ ਪਰ। ਤੇ ਮਿਲੋ ਜੀ ਇੱਧਰ ਪਹਿਲਾਂ ਪਾਪਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ ਨੇ ਆਪਣੀ ਡਿਊਟੀ ਸਾਂਭੀ ਹੋਈ ਆ ਜੀ, ਹੈਂ, ਬੱਚਿਆਂ ਦੀ।
ਹੋਰ ਬੱਚਿਆਂ ਦੀ।
ਪਾਪਾ ਜੀ ਨੂੰ ਕਿਹਾ ਦਾ ਵੀ ਚੱਲਦੇ ਆ, ਪਾਪਾ ਜੀ ਕਹਿੰਦੇ ਵੀ ਨਹੀਂ, ਮੈਂ ਅੱਜ ਦਿਨ ਵਿੱਚ ਜਾ ਆਇਆ ਭਾਈ ਉਹਨਾਂ ਦੇ ਵਿਆਹ ਤੇ ਪ੍ਰੋਗਰਾਮ ਤੇ। ਤੇ ਅੱਜ ਹੈਗੀ ਆ ਜੀ ਹੁਣ ਜਾਗੋ, ਜਾਗੋ ਆ ਜਿਹੜੀ ਉਹ ਪੈਲਸ ਵਿੱਚ ਆ ਜੀ, ਹਨਾ।
ਹੂੰ
ਤੇ ਹੁਣ ਸਾਰੀ ਫੈਮਿਲੀ ਸਾਡੀ ਚੱਲੀ ਆ, ਬਾਈ ਪਹਿਲਾਂ ਲੰਘ ਗਿਆ ਤਿਆਰ ਹੋ ਕੇ, ਤੇ ਬਾਕੀ ਅਸੀਂ ਚੱਲੇ ਆ ਜੀ ਹੁਣ। ਇੱਧਰ ਮੈਡਮਾਂ ਤਿਆਰ ਹੋ ਰਹੀਆਂ, ਹਨਾ। ਤੇ ਕਰਦੇ ਆ ਜੀ ਫਿਰ ਗੱਲਾਂ ਬਾਤਾਂ, ਘੁਮਾਉਂਦੇ ਆ ਬੈਕ ਕੈਮਰਾ।
ਚੱਲ ਜੀ।
ਲਓ ਜੀ ਭਾਈ, ਮੈਡਮ ਨੇ ਤਾਂ ਕੱਢ ਲਈ ਟੌਰ, ਕਿਆ ਬਾਤ ਹੈ, ਜਿਹਦਾ ਕਸ਼ਮੀਰੀ ਝੁਮਕੇ ਪਾਏ ਹੋਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਮੇਰੀ ਕਾਹਦੀ ਟੌਰ?
ਲੈ ਦੱਸ, ਟੌਰ ਆ, ਕਹਿੰਦੀ ਮੇਰੀ ਕਾਹਦੀ ਟੌਰ।
ਮੈਨੂੰ ਅੱਜ ਆਪਣੇ ਆਪ ਨੂੰ ਐਂ ਲੱਗ ਰਿਹਾ ਮੈਂ ਤਿਆਰ ਨਹੀਂ ਹੋਈ ਸਵਾਰ ਕੇ, ਪਤਾ ਨਹੀਂ ਕਿਉਂ। ਮੈਨੂੰ ਕੋਈ ਕਮੀ ਜਿਹੀ ਵੀ ਨਹੀਂ ਲੱਗ ਰਹੀ, ਮੈਂ ਸਾਰਾ ਕੁਝ ਲਾਇਆ ਏ, ਪਰ ਫਿਰ ਵੀ ਮੈਨੂੰ ਫੀਲ ਜਾ ਹੋ ਰਿਹਾ ਮੈਂ ਸੋਹਣੀ ਜਿਹੀ ਨਹੀਂ ਲੱਗਦੀ।
ਹਾਂ ਹਾਂ
ਪਰ ਤੁਸੀਂ ਕਹਤੇ ਤਾਂ ਮੈਂ ਸੋਹਣੀ ਹਾਂ।
ਹਾਂ,
ਹੋਰ ਕਿਹਨੂੰ ਚਾਹੀਦਾ?
ਹੋਰ ਕਿਆ ਫਿਰ,
ਘਰ ਵਾਲੇ ਨੂੰ ਚਾਹੀਦਾ ਹੁੰਦਾ ਇੱਕ ਸੋਹਣੀ ਲੱਗਾ ਬਸ, ਹੋਰ ਕਿਹਨੂੰ ਕੀ ਦਿਖਾਉਣਾ ਸੀ ਸੱਜ ਕੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇੱਧਰ ਮੰਮੀ ਨੂੰ ਮਿਲੋ ਜੀ।
ਪਰ ਤੁਸੀਂ ਮੇਰੇ ਨਾਲੋਂ ਊਂ ਘੱਟ ਹੈ, ਤੁਸੀਂ ਮਾਈਂਡ ਨਾ ਕਰਿਓ, ਤੁਸੀਂ ਮੇਰੇ ਨਾਲ ਊਂ ਥੋੜੇ ਜਿਹੇ ਘੱਟ ਹੈ।
ਹਾਂ ਹਾਂ ਹਾਂ, ਮੈਂ ਕਿੱਥੇ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਮੇਰੀ ਟੌਰ ਆ, ਮੈਂ ਤਾਂ ਕਹਿੰਦਾ ਹੀ ਨਹੀਂ ਵੀ, ਮੈਂ ਤਾਂ ਉਹ ਕਹਿੰਦਾ ਵੀ ਹਾਂ ਬਸ ਹੋ ਗਏ ਤਿਆਰ ਬਣੇ।
ਵਧੀਆ। ਇਹ ਗਿਰੂਗੀ
ਕਿਆ ਹੋ ਗਿਆ?
ਦੇਖੀ ਕਿਤੇ ਲੱਤਾਂ ਲੱਤ ਲੈਣੀ।
ਬੱਲੇ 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 ਬੱਲੇ,
ਮੈਂ ਤੁਹਾਡਾ ਸਾਰੇ
ਦੀਦੀ। ਦੀਦੀ ਤੁਰ ਸਕਦੀ ਆ, ਦੀਦੀ ਨੂੰ ਆਦਤ ਹੈ, ਮੈਨੂੰ ਆਦਤ ਨਹੀਂ।
ਮੈਂ ਤਾਂ ਜੋਤ ਦੇ ਨਾਲ ਪੈਨਸਲ ਹੀਲ ਪਾਈ ਸੀਗੀ।
ਪੈਨਸਲ ਹੀਲ ਕਿਆ ਹੁੰਦੀ ਆ?
ਉਹ ਇੰਨੀ ਪਤਲੀ ਹੁੰਦੀ ਹੈ, ਜਿਆਦੀ ਪਤਲੀ।
ਆ ਵੀ ਤਾਂ ਉਹੀ
ਇਹ ਕਿਹੜਾ ਮੋਟੀ, ਇਹ ਵੀ ਪੈਨਸਲ ਆ।
ਉਹ ਜਿਆਦੀ ਲੰਬੀ ਸੀਗੀ ਨਾਲੇ।
ਰਵਿੰਦਰ ਉਹ ਥੋੜੀ ਜਿਹੀ ਜ਼ਿਆਦਾ ਹਾਈਟ 'ਚ ਬੜੀ ਹੁੰਦੀ ਹੈ,
ਇਹ ਥੋੜੀ ਜਿਹੀ ਠੀਕ ਹੈ।
ਲੈ ਦੱਸ, ਪਰ ਇੱਕ ਚੱਲ ਮੈਨੂੰ ਕਹਿਣਾ ਨਹੀਂ ਚਾਹੀਦਾ, ਜੇ ਮਾੜਾ ਜਿਹਾ ਪੈਰ ਮੁੱਚ ਗਿਆ ਨਾ ਗਿੱਟਾ ਤੋੜ ਦੇਣਾ।
ਮੈਨੂੰ ਆਦਤ ਨਹੀਂ।
ਹਾਂ, ਅੱਧਾ ਤਾਂ ਤੁਰਨਾ ਔਖਾ ਹੋ ਜਾਣਾ।
ਇਹ ਤਾਂ ਨਾ
ਓਹੋ, ਇਹਨੇ ਤਾਂ ਮੁੱਚਣਾ ਹੀ ਨਹੀਂ। ਪੁੱਛੋ ਕਿਉਂ?
ਹਾਂ
ਜਿਸ ਬੰਦੇ ਨੂੰ ਆਦਤ ਹੁੰਦੀ ਉਹਦਾ ਕਦੇ ਪੈਰ ਨਹੀਂ ਮੁੱਚਦਾ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ,
ਇਹਦਾ ਵਿਚਾਰੀ ਦਾ ਪੰਜਾਬੀ ਚ ਮੁੱਚ ਗਿਆ।
ਨਹੀਂ ਨਾ ਪਾਈ ਵੀ
ਮੇਰਾ ਪੰਜਾਬੀ ਚ ਮੁੱਚ ਜਾਂਦਾ, ਮੇਰੇ ਤੇ ਤੁਰ ਨਹੀਂ ਹੁੰਦਾ। ਇਹ ਤਾਂ ਨਹੀਂ ਮੁੱਚਣਾ ਕਿਉਂਕਿ ਦੀਦੀ ਚੱਲਦੀ ਆ।
ਇਹ ਵੀ ਵਿਚਾਰੀ ਪਾ ਕੇ ਚੱਲੀ ਅੱਜ।
ਮੈਂ ਅੱਜ ਤੁਹਾਡੇ ਦੀਦੀ ਦੇ ਕਹੇ ਤੇ, ਦੀਦੀ ਕਹਿੰਦੀ ਇਹ ਲੱਤੀ ਇਹਨੂੰ ਪਾ ਲੈ, ਅੱਜ ਮੈਂ ਪਾ ਕੇ ਚੱਲੀ ਆ, ਪਰ ਮੈਨੂੰ ਕੋਈ ਉਹ ਨਹੀਂ ਹੈਗਾ,
ਅੱਛਾ, ਜਿਹੜੀ ਉਦਣ ਲਈ, ਹਾਂ ਮਤਲਬ ਕੰਫਰਟੇਬਲ ਜੀ ਨਹੀਂ।
ਵਿਚਾਰੇ ਪੈਰ ਮੁੱਚਣ ਦਾ ਚਾਂਸਸ ਹੋ ਸਕਦੇ ਕਹਿੰਦੇ।
ਕੰਫਰਟੇਬਲ ਨਹੀਂ ਹੈਗਾ, ਕਿਉਂਕਿ ਮੇਰੇ ਅੱਜ ਕੱਲ੍ਹ ਨਾ ਮੇਰੇ ਪੈਰ ਪਰੇ ਗਰੋਹ ਚੱਲ ਰਿਹਾ। ਇੱਕ ਮੇਰਾ ਪੈਰ ਹੋ ਗਿਆ ਆਲਾ, ਇੱਕ ਮੇਰਾ ਅੰਗੂਠਾ, ਇਹਦੇ ਪਰ ਬਹੁਤ ਗ੍ਰਹਿ ਚੱਲ ਰਿਹਾ।
ਪਹਿ- ਪਹਿਲਾਂ ਗ੍ਰਹਿ ਚੱਲਿਆ, ਹੁਣ
ਚੱਲ ਕੋਈ ਨਾ, ਕੋਈ ਟਾਈਮ ਹੁੰਦਾ ਇਹ।
ਕੋਈ ਟਾਈਮ ਇਹ ਹੁੰਦਾ, ਮੰਮੀ ਵੀ ਦੇਖ ਲਓ, ਮੰਮੀ ਨੂੰ ਪੁੱਛੋ, ਮੰਮੀ ਕਹਿੰਦੇ ਵੀ ਕੋਈ ਨਾ ਕੋਈ ਟਾਈਮ ਹੀ ਹੁੰਦਾ ਇਹ ਗੱਲਾਂ ਦਾ।
ਦੁਬਾਰਾ ਹੁਣ ਦੁਬਾਰਾ ਨਾ ਚੱਲ ਪਊ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕੋਈ ਟਾਈਮ ਹੁੰਦਾ ਇਹ, ਰ- ਹਰ ਵਾਰ ਥੋੜੋ ਸੱਟ ਵੱਜਦੀ ਹੁੰਦੀ ਹੈ।
ਹੂੰ
ਹੂੰ,
ਇਹ ਤਾਂ ਕਿਤੇ ਕਿਤੇ
ਕਈ ਵਾਰ ਗ੍ਰਹਿ ਚੱਲ
ਚਲੋ ਜੇ ਵੱਜ ਗਈ ਬਾਈ ਚਾਂਸ, ਹੋ ਜਾਂਦਾ ਹੁੰਦਾ।
ਕੁਦਰਤੀ ਵੱਜ ਜਾਂਦੀ ਹੈ।
ਮੈਂ ਹੁਣ ਉੱਥੇ ਮੈਂ ਮੰਮੀ ਕਿਆ ਕਰਿਆ, ਮੈਂ ਨਾ
ਇੱਧਰ ਨੂੰ ਮੁੰਡੇ ਦਾ ਤਾਂ ਗੁੱਠਾ ਡੁੱਬ ਗਿਆ।
ਹਵਾ ਜੀ ਕਰਦਾ ਤਾਂ ਮੰਮੀ ਰਵਿੰਦਰ ਮੇਰੇ ਕੋਲ ਖੜਾ, ਮੈਂ ਪਤਾ ਕੀ ਕਿਹਾ, ਇਹ ਕੋਈ ਗੱਲ ਚੱਲਦੀ ਸੀ ਸਾਡੀ, ਇਹ ਕਹਿੰਦੇ ਮੈਂ ਨੀ ਤੇਰੀ ਗੱਲ ਮੰਨਣੀ।
ਮੈਂ ਨਹੀਂ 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 ਪਤਾ ਕਿਆ,
ਮੈਂ ਕਿਹਾ ਚੱਲ ਬਾਬਾ ਜੀ ਮਨਾਉਂਗੇ, ਮੈਂ ਕਹਿੰਦਾ ਬਾਬਾ ਜੀ ਮਨਾਉਂਗੇ। ਇਹਨਾਂ ਨੇ ਪੈਰ ਨੂੰ ਆਏ ਆਏ ਕਰਨ ਲੱਗੇ, ਕਿਉਂਕਿ ਜੇ ਥੱਲੇ ਪੈਰ ਰੱਖਦੇ ਇਹਨਾਂ ਦੀ ਉਂਗਲੀਆਂ ਸਵੈਲ ਹੋ ਜਾਂਦੀਆਂ।
ਹਾਂ
ਆਏ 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 ਕਰਦੇ ਬੈੱਡ ਨਾਲ ਵੱਜਿਆ।
ਮੈਂ ਬੂਟ ਖੋਲਿਆ, ਸਵੇਰ ਦੇ ਪਾਏ ਹੋਏ ਦੇ ਬੂਟ, ਮੈਂ ਆਪਣੀ ਜਾਨ ਚ ਤਾਂ ਪੈ ਹਾਂ,
ਹਾਂ, ਅੱਛਾ, ਖੜਾ ਹੋਣਾ, ਖੜਾ ਹੋ ਕੇ ਕਰਦਾ ਹੋਣਾ ਹੈ।
ਹਾਂ, ਐਦਾਂ ਕਰ ਰਹੇ ਤੇ ਵੀ ਥੱਲੇ ਨਾ ਹੋਵੇ।
ਹੁਣ ਮੈਂ ਫਰਸ਼ ਪਰ ਤਾਂ ਕਦੇ ਏਦਾਂ ਸਿੱਧਾ ਪੈਰ ਰੱਖਦਾ ਨਹੀਂ, ਕਿਉਂਕਿ ਉਂਗਲੀਆਂ ਸੁੱਜ ਜਾਂਦੀਆਂ ਮੇਰੀਆਂ।
ਹਾਂ, ਹੂੰ,
ਮੈਂ ਨਾ ਪੈਰ ਹਿਲਾਉਂਦਾ ਤਾਂ ਐ ਅੱਗੇ ਪਿੱਛੇ ਜ਼ੋਰ ਨਾਲ ਆਇਆ, ਉਹ ਪਿੱਛੇ ਬੈੱਡ ਤਾਂ ਆਏ ਉੱਪਰ ਤਾਂ ਲੰਘ ਗਿਆ, ਜਦ ਥੱਲੇ ਨੂੰ ਆਇਆ ਸਿੱਧਾ ਅੰਗੂਠਾ ਬੈੱਡ ਦੇ ਉੱਪਰ।
ਅੱਛਾ, ਚਾਰ
ਮੇਰੇ ਪਵਾਤੇ ਰਾਟ।
ਉਹੀ ਤਾਂ ਹੈ।
ਵੱਜਦਾ ਬਹੁਤ ਤਿੱਖਾ ਹੈ।
ਪਰ ਆਏ ਚੱਲ ਬਚਾਓ ਹੋ ਗਿਆ ਹੁਣ
ਬੈੱਡ ਨੂੰ ਤਾਂ ਨਹੀਂ ਗਾਲਾਂ ਕੱਢੀਆਂ? ਕਹੇ ਜਾ ਬੈੱਡ
ਲੈ
ਕੱਢੇ ਹੋ ਜਾਂਦੀ ਆ, ਜਾਂ ਸੱਠ ਸੱਠ ਵੱਜਦੀ ਫਿਰ ਤਾਂ ਕੱਢੇ ਹੋ ਜਾਂਦੀ ਆ।
ਫੇਰ ਤਾਂ ਉਹ ਟਾਈਮ ਜੋ ਉਹ
ਚਲੋ ਚਲੋ ਚਲੋ।
ਸੁੰਨ ਹੋ ਜਾਂਦਾ ਹੋਊਗਾ ਨਾ ਅੰਗੂਠਾ।
ਪਾਰਾ ਮਾੜਾ ਜਿਹਾ ਵੱਜ ਜਾਂਦਾ। ਹਾਂ
ਹੋਰ।
ਨਾ ਲੋਹਾਂ ਨਾਲ
ਤੇ
ਚਲੋ ਕੋਈ ਅਸੀਂ ਤੁਹਾਡੇ ਨਾਲ ਨਾਲ ਰਹਾਂਗੇ,
ਹੋਇਆ।
ਸੁੱਤਾ ਉੱਠਿਆ ਹੁਣ।
ਹਾਂ
ਕੋਈ ਗੱਲ ਨਹੀਂ। ਜੇ ਤੁਹਾਡੇ ਦੁੱਖ ਲੱਗਿਆ ਫਿਰ ਅਸੀਂ ਤੁਹਾਡੀ ਸਪੋਰਟ ਕਰਾਂਗੇ, ਖੱਬੀਆਂ ਸੱਜੀਆਂ ਬਾਹਾਂ ਅਸੀਂ ਤੁਹਾਡੀਆਂ। ਕੋਈ ਨਹੀਂ, ਜੇ ਤੁਹਾਡੇ ਪੇਨ ਹੋਇਆ ਤਾਂ ਅਸੀਂ ਹੈਗੇ ਹਾਂ ਤੁਹਾਡੇ ਨਾਲ, ਟੈਨਸ਼ਨ ਨਹੀਂ ਲੈਣੀ।
ਹੂੰ ਠੀਕ ਆ, ਕੋਈ ਗੱਲ ਨਹੀਂ, ਪੇਨ ਨਹੀਂ ਹੁੰਦਾ ਹੁਣ ਤਾਂ। ਮੈਂ ਪਾ ਲਈ ਜੁੱਤੀ, ਹੁਣ ਤਾਂ ਠੀਕ ਹੈ ਨਾ। ਜੁੱਤੀ ਨਹੀਂ ਤੀ ਨਾ ਪੈਣੀ, ਮੈਨੂੰ ਆਹੀ ਡਰ ਪੈ ਗਿਆ ਤਾਂ ਮੈਂ ਕਿਹਾ ਲੈ ਵੀ ਜੁੱਤੀ ਨਹੀਂ ਪੈਣੀ।
ਇਹ 'ਚ ਕੋਈ ਹੋਰ ਕੱਪੜੇ ਪਾ ਲਾ, ਉਹਦੇ 'ਚ ਜ਼ਿਆਦਾ ਸੋਹਣਾ ਲੱਗੂਗਾ,
ਕਾਹਤੇ ਕਾਹਦੇ
ਇਹ ਚ ਨਹੀਂ ਸੋਹਣਾ ਲੱਗਦਾ।
ਉਹ 'ਚ ਜ਼ਿਆਦਾ ਸੋਹਣਾ ਲੱਗੂਗਾ, ਇਹਦੇ 'ਚ ਨਹੀਂ ਨਾ ਸੋਹਣਾ ਲੱਗਦਾ।
ਲੈ ਜਾਣ ਕੇ ਹੀ ਦੱਸ,
ਨਹੀਂ ਠੀਕ ਆ।
ਕਮਾਲ ਹੈ। ਲੈ ਪਾਪਾ ਜੀ ਨੇ ਕਹਿਤਾ ਜੋ।
ਉਹ ਮੈਂ ਕਹਿੰਦੀ ਆ
ਹਾਂ
ਹਾਂਜੀ ਪਾਪਾ ਜੀ
ਹੁਣ,
ਹੋਰ ਵਧੀਆ ਲੱਗਦਾ।
ਵਧੀਆ ਜੀ, ਟੌਰ ਆ ਪੂਰੀ।
ਹਾਂ।
ਮੈਂ ਐਂ ਕਹਿੰਦੀ ਆ ਨਾ ਵੀ ਹੁਣ ਤੁਸੀਂ ਵਿਆਹੇ ਵੇ, ਹੁਣ ਤੁਸੀਂ ਕੁਆਰੇ ਨਹੀਂ, ਤਾਂ ਕਰਕੇ
ਲੈ ਹੁਣ ਬਾਪੂ ਜੀ ਨੇ ਕਹਿਤਾ ਬਸ
ਉਹ ਇਹਦੇ ਉੱਪਰ ਟੌਰ ਹੋਰ ਕਿਆ ਕਹੂੰਗੀ, ਜੱਟ ਜੱਟ ਦਾ ਪਤੂਹੀ ਪਾਈ ਵੀ।
ਕੋਈ ਹੋਰ ਪਾ ਲਾ। ਇਹ ਪਤਾ ਉਹੀ ਲੈਣਾ ਹੈ।
ਫਤੂਹੀ ਪਾਈ ਵੀ, ਕੁੜਤਾ ਪਜਾਮਾ ਪਾਇਆ ਹੋਇਆ ਜੀ।
ਕੁੜਤਾ ਪਜਾਮਾ ਪਾਇਆ ਵਾ
ਹਾਂ, ਕੁੜਤਾ ਪਜਾਮਾ
ਹਾਂ
ਕਾਲੇ ਰੰਗ ਦਾ, ਜੁੱਤੀ ਕੱਢਵੀਂ।
ਕਾਲਾ ਪਾਇਆ ਵਾ।
ਜੁੱਤੀ ਕੱਢਵੀਂ।
ਫੇਰ ਇਹਦੇ ਉੱਪਰ ਹੋਰ ਦੱਸ ਕਿਆ।
ਹਾਂ ਹਾਂ
ਸਾਡੀ ਰੀਸ ਤਾਂ ਪਟਿਆਲੇ ਵਾਲਾ ਰਾਜਾ ਨਹੀਂ ਕਰ ਸਕਦਾ।
ਸੰਤਰੀ ਨਹੀਂ ਵਧੀਆ।
ਨਾ। ਨੀਲੀ।
ਪਾਪਾ ਜੀ ਪਾਪਾ ਜੀ ਕਹਿੰਦੇ ਸਾਡੀ ਰੀਸ ਤਾਂ
ਆਸਮਾਨੀ।
ਆਹ ਦੋਏ।
ਉਹ ਮੇਰੀ ਦੱਸਾਂ, ਨਹੀਂ ਨਹੀਂ ਨਹੀਂ, ਉਹਦੇ ਤਾਂ ਪਾਉਣਾ ਨਹੀਂ ਕੁਛ ਵੀ, ਉਹ ਜੇਬ 'ਚ ਸੀਗੇ,
ਨਹੀਂ, ਰਹਿਣ ਦੇ, ਹੁਣ ਨੀ ਪਾਉਣਾ।
ਕਿਆ ਹੋਇਆ?
ਅੱਛਾ ਅੱਛਾ।
ਜੇਬ 'ਚ ਸੀ ਹ- ਹਰਗੁਣ ਦੇ ਹੈਂਡ ਕਵਰ।
ਚੱਲ ਕੋਈ ਨਹੀਂ। ਪਾਪਾ ਜੀ ਕਹਿੰਦੇ ਸਾਡੀ ਰੀਸ ਤਾਂ ਪਟਿਆਲੇ ਦਾ ਰਾਜਾ ਨਹੀਂ ਕਰ ਸਕਦਾ।
ਹੋਰ
ਹਮ
ਹੈਂ ਟੌਰ ਕੱਢੀ ਹੋਈ ਆ ਭਾਈ ਪੂਰੀ।
ਪੰਜਾਬੀ ਜੱਟ ਬਣਦਾ ਇਹਦੇ ਗੱਲ।
ਵਿਆਹਾਂ ਕਾਰਜਾਂ ਤਾਂ ਟੌਰ ਇੱਕ ਨਹੀਂ ਕੱਢ ਹੋਏ ਕਰਦੀ ਆ।
ਹਾਂ ਨਹੀਂ ਕੁੜਤੇ ਪਜਾਮੇ ਨਾਲੇ ਪੰਜਾਬ ਦਾ ਮੰਮੀ ਸੱਭਿਆਚਾਰ ਹੈ।
ਹਾਂ,
ਹੈਂ ਪੁਰਾਣੇ ਬਜ਼ੁਰਗ ਸਾਰੇ ਕੁੜਤੇ ਪਜਾਮੇ ਹੀ ਪਾਉਂਦੇ ਤੇ ਕਦੇ ਚਾਦਰੇ ਚਾਦਰਿਆਂ ਦਾ
ਮੈਂ ਤਾਂ ਹੀ ਕਿਹਾ ਵੀ ਪਟਿਆਲੇ ਵਾਲਾ ਰਾਜਾ ਨਹੀਂ ਕਰ ਸਕਦਾ।
ਰਵਿੰਦਰ ਤੇ ਕਦੇ ਚਾਦਰਾ ਲਵਾ ਕੇ ਦੇਖਣਾ, ਇੱਕ ਵਾਰੀ ਤਾਂ ਧੋਤੀ ਲਵਾ ਕੇ ਦੇਖਣਾ।
ਰਵਾ
ਲੈ
ਚਾਦਰਾ ਲਾ ਕੇ ਦੇਖ ਲੂੰਗੇ, ਕੋਈ ਗੱਲ ਨੀ। ਚਾਦਰੇ ਮਾ ਵੀ ਰੋਹ ਬਹੁਤ ਆ ਬੰਦੇ ਦਾ।
ਹਾਂ, ਖੁੰਡਾ ਹੱਥ 'ਚ
ਕੁੜਤਾ ਪਜਾਮਾ
ਹੂੰ
ਫੜ ਕੇ ਤੁਰਿਓ, ਕਿੰਨੇ ਸੋਹਣੇ ਲੱਗਣੇ ਤੁਸੀਂ।
ਉਹਨੂੰ ਪ੍ਰੀ ਵੈਡਿੰਗ ਨੂੰ ਨਹੀਂ ਕੁੜਤਾ ਪਜਾਮਾ ਹੀ ਪਾਇਆ ਤਾ। ਚਾ ਚਾਦਰਾ ਲਾ ਕੇ ਦੇਖਣਾ ਹੈ ਕਿਤੇ, ਦੇਖਾਂਗੇ ਲਾ ਕੇ ਚਾਦਰ।
ਆਪਾਂ ਪੋਸਟ ਵੈਡਿੰਗ ਕਰਾਉਂਗੇ ਹੁਣ, ਪੋਸਟ ਵੈਡਿੰਗ ਕਰਾਉਂਗੇ ਫਿਰ।
ਹੂੰ ਲਾ ਕੇ ਦੇਖਾਂਗੇ ਚਾਦਰਾ, ਕੋਈ ਗੱਲ ਨਹੀਂ।
ਹੂੰ
ਚਾਦਰੇ ਵਾਲਾ ਸ਼ੌਂਕ ਵੀ ਕਰਾਂਗੇ ਪੂਰਾ।
ਫਿਰ ਕਲੀਆਂ ਵਾਲਾ ਕੁੜਤਾ ਚਾਹੀਦਾ।
ਆ ਤਾਂ ਸੋਹਣਾ।
ਕਲੀਆਂ ਵਾਲਾ ਕੁੜਤਾ ਪਜਾਮਾ ਪਾ ਲਾਂਗੇ ਪਾਪਾ ਜੀ, ਤਾਂ ਕਿਆ ਹੈ।
ਹਾਂ, ਚਾਦਰੇ ਗੱਲ ਕਲੀਆਂ ਵਾਲਾ ਕੁੜਤਾ ਜੱਚਦਾ।
ਤੇ ਹੂੰ ਇਹ ਤਾਂ ਹੈ। ਮੈਨੂੰ ਲੱਗਦਾ ਭਾਬੀ ਨੇ ਪਾ ਤਾਂ ਲਈ ਜੁੱਤੀ, ਮੈਨੂੰ ਲੱਗਦਾ ਪੰਗਾ ਪਾ ਲੈਣਾ ਕੋਈ ਨੇ।
ਇਹ ਇੱਕ ਵਾਰੀ ਭਾਈ ਮੈਂ ਚੰਡੀਗੜ੍ਹ ਨੂੰ ਨਾਕਾ ਚੱਲ ਗਿਆ ਪਹਿਲੀ ਵਾਰ।
ਕਿਆ ਜੀ ਚਾਦਰਾ?
ਹਾਂ, ਹੋਰ ਤਰ੍ਹਾਂ ਦਾ ਲੱਗਦਾ ਤਾ।
ਹਾਂ
ਚੰਗਾ ਮੈਂ ਤਾਂ ਫੇਰ ਲਾਇਆ ਨਹੀਂ।
ਹਾਂ
ਨਹੀਂ, ਇਹ ਵੀ ਕਿਸੇ ਕਿਸੇ ਦੇ ਸੱਜਦਾ, ਹਰੇਕ ਦੇ ਨਹੀਂ ਸੱਜਦਾ।
ਹਾਂ, ਕੱਢ ਬੰਦਾ ਉਹ ਕੁੜਤਾ, ਆਹ ਕੁੜਤਾ।
ਹੂੰ ਨਹੀਂ ਪਾਪਾ ਜੀ ਕਈਆਂ ਨੂੰ ਸ਼ੌਂਕ ਹੁੰਦਾ,
ਹਾਂ
ਸ਼ੌਂਕ ਕਰਕੇ ਪਾਉਣਾ ਪੈਂਦਾ।
ਜਿਹੜੇ ਜਿਹੜੇ ਮਨਜੀਤ ਭਾਜੀ ਨਹੀਂ ਆ ਇੰਗਲੈਂਡ ਤੋਂ ਆਉਂਦੇ ਹੁੰਦੇ ਆ, ਉਹ ਰੇਸ਼ਮ ਜੀਜੇ ਦੇ ਰਿਸ਼ਤੇਦਾਰ,
ਹਾਂ, ਉਹਨਾਂ ਲਾਇਆ ਬੰਦਾ।
ਹਾਂ।
ਉਹ ਉਹ ਉਰੇ ਆ ਕੇ ਚਾਦਰਾ ਹੀ ਲਾਉਂਦਾ ਜ਼ਿਆਦਾਤਰ ਮੈਂ ਦੇਖਿਆ ਭਾਜੀ।
ਹਾਂ
ਅੱਛਾ।
ਹਾਂ ਉਹ ਉਹ ਮੋਰਨੀ ਵਾਲਾ ਸਵਾਇਆ ਵਾ ਹੁੰਦਾ, ਉਹਨੂੰ ਸ਼ੌਂਕ ਆ।
ਤੇ ਹਾਂ।
ਉਹ ਜ਼ਿੰਦਗੀ,
ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ
ਸ਼ੌਂਕ ਆਪਣੀ
ਹਾਂ, ਸ਼ੌਂਕ ਦਾ ਕੋਈ ਮੁੱਲ
ਹਮੇਸ਼ਾ
ਪਹਿਚਾਣ
ਨਹੀਂ, ਜ਼ਿੰਦਗੀ ਜਿਉਂਦਾ ਬਾਈ ਉਹ ਬੰਦਾ।
ਪੁਗਾਉਣਾ ਚਾਹੀਦਾ।
ਹਾਂ।
ਤੇ ਹਾਂ ਬਹੁਤ
ਵਧੀਆ ਗੱਲ।
ਸੱਤਰ ਸਾਲ ਦੀ ਉਮਰ ਹੋ ਗਈ ਕਹਿੰਦੇ।
ਨਹੀਂ, ਸੱਤਰ ਤਾਂ ਨਹੀਂ ਹੋਈ, ਮੈਨੂੰ ਲੱਗਦਾ ਪੰਜਾਹ ਬਵੰਜਾ ਕੁ ਸਾਲ ਦੇ ਹੋ ਗਏ।
ਹੂੰ, ਅੱਛਾ।
ਹਾਂ, ਮਨਜੀਤ ਭਾਜੀ,
ਕਿਹਨਾਂ ਦੀ ਗੱਲ ਕਰਦੇ ਭਲਾ?
ਮਨਜੀਤ।
ਜਿਨ੍ਹਾਂ ਕੋਲ ਜੀਤਾ ਭਾਜੀ ਇੱਥੇ ਇੰਗਲੈਂਡ,
ਇਹ ਪਾਪਾ ਮੈਂ ਕਹਿੰਦੀ ਹੋਰ ਦੀ ਗੱਲ ਕਰਦੇ ਤੁਸੀਂ।
ਨਹੀਂ ਨਹੀਂ, ਉਹਦੀ ਕਰਨਾ ਮਨਜੀਤ।
ਉਹਨਾਂ ਦੇ ਡ- ਡੈਡੀ ਹੋ ਗਏ ਮੈਨੂੰ ਲੱਗਦਾ ਅਹ, ਭਾਈ ਸੱਤਰ ਪਝੱਤਰ ਦੇ ਗੇੜ 'ਚ ਅੰਕਲ ਜੀ, ਪਰ ਉਹ ਲੱਗਦੇ ਹੀ ਨਹੀਂ ਜਮਾਂ ਹੀ।
ਹੂੰ।
ਹਾਂ, ਰਿਕਾਰਡ ਹੈ ਉਹਨਾਂ ਦਾ, ਦੇਖ ਲਓ, ਮੈਂ ਕਹਿੰਦਾ ਛੇ ਮਹੀਨੇ ਨਹੀਂ ਲੰਘਣ ਦਿੰਦੇ, ਕਦੇ ਅੰਕਲ ਆ ਜਾਂਦੇ, ਕਦੇ ਬਾਈ ਆ ਜਾਂਦਾ।
ਹਾਂ, ਉਹ ਛੇਤੀ ਗੇੜ ਮਾਰ
ਨਹੀਂ, ਇੱਕ ਗੱਲ ਦਿਮਾਗ 'ਚ ਆਉਂਦੀ, ਦੋ ਜੁੱਤੀਆਂ ਲੱਤੀਆਂ ਦੀਆਂ, ਮੇਰੇ ਵਾਲੀ ਜੁੱਤੀ ਨਹੀਂ ਪਾਈ ਤੁਸੀਂ
ਹੂੰ।
ਨਹੀਂ।
ਜਿਹੜੀ ਤੁਸੀਂ ਉਦਣ ਪਾ ਕੇ ਦੇਖਦੇ ਤੇ ਫਿਰ ਉਹ ਪਾ ਲੈਂਦੇ ਆ, ਦੀਦੀ ਨੂੰ ਦੇ ਦੇਣੀ ਸੀ।
ਦੇਖ ਲੈ।
ਕਿੱਥੇ ਆਣੀ ਉਹ ਜੁੱਤੀ?
ਮੰਮੀ ਨੇ ਆ ਗਈ ਤੀ।
ਮੈਨੂੰ ਤਾਂ ਠੀਕ ਆ, ਮੈਨੂੰ ਤਾਂ ਕੋਈ ਇਸ਼ੂ ਨਹੀਂ।
ਜੇ ਠੀਕ ਆ ਫਿਰ ਤਾਂ ਠੀਕ ਆ।
ਦੇਖ ਲੈ।
ਬਸ ਫੇਰ ਤਾਂ ਸਾ- ਸਾਨੂੰ ਤਾਂ ਆਏ ਵੀ ਦੀਦੀ ਔਖੀ ਨਾ ਹੋਵੇ ਤੋਂ।
ਹਾਂ,
ਦੀਦੀ ਨੂੰ ਦੱਸਤਾ ਦੀਦੀ ਨੇ ਨਾ।
ਫੇਰ
ਦੀਦੀ ਮੈਂ ਤੁਹਾਨੂੰ ਕਹਿੰਦੀ ਨਹੀਂ, ਉਹਨੂੰ ਔ- ਔਖੀ ਨਹੀਂ ਹੈਗੀ, ਉਹ ਪਾ ਲੈਂਦੇ ਆ।
ਨਹੀਂ, ਚੱਲ ਫੇਰ ਤਾਂ ਠੀਕ ਆ।
ਆਓ ਆਏ ਨਾ ਫਿਰ, ਠੀਕ ਹੈ ਜੇ ਠੀਕ ਹੈ ਫਿਰ।
ਹਾਂ, ਹੁਣ ਆਪਾਂ ਹੋ ਗਏ ਰੈਡੀ ਸਾਰੇ,
ਹਾਂ,
ਉਹ ਜ਼ਿਆਦਾ
ਸੋਚ
ਓਕੇ, ਚਲੋ।
ਸੋਚਦੇ।
ਲੈਂਦੇ ਆ।
ਠੀਕ ਆ ਨਾ? ਤੇ ਹੁਣ ਪਾਉਨੇ ਆ ਜੀ ਫਿਰ ਚਾਲੇ, ਮਿਲਦੇ ਆ ਹੁਣ ਤੁਹਾਨੂੰ ਪੈਲਸ 'ਚ ਜਾ ਕੇ।
ਲਓ ਜੀ, ਤੁਰ ਪਏ ਘਰ ਤੋਂ ਅਸੀਂ, ਠੀਕ ਤੇ ਬਾਈਪਾਸ ਕੀਤਾ ਕਰੋਸ ਭਾਈ। ਹਾਂ ਹਾਂ, ਅੱਜ ਸੰਡੇ ਹੋਣ ਕਰਕੇ ਫਿਰ ਵੀ ਅੱਜ ਜ਼ਿਆਦਾ ਘੁੰਮਣ ਫਿਰਨ ਆਏ ਵੇ ਮੇਰੇ ਖਿਆਲ ਚ ਲੋਕ।
ਹੂੰ।
ਵੀ ਨਹੀਂ ਪਾਵਾਂ।
ਹਸਪੀਟਲ ਆ ਗਿਆ ਜੀ ਸਾਡਾ, ਲੱਕੀ ਮੋਬਾਈਲ ਕੇਅਰ ਵਾਲੇ ਆ ਗਏ।
ਬਸ ਪਹੁੰਚ ਚੱਲੇ ਪੈਲਸ ਵੀ ਆ ਸਾਹਮਣੇ।
ਪੈਲੇਸ ਆ ਗਿਆ ਜੀ ਆ, ਜਿੱਥੇ ਅਸੀਂ ਉਹ ਲੈਂਦੇ ਹੁੰਦੇ ਆ ਜੀ ਆ ਕੇ।
ਆ ਆ ਗਿਆ ਮਾਲ, ਕਈ ਪੁੱਛਦੇ ਵੀ ਮਾਲ ਕਿੱਥੇ ਆ ਜੀ।
ਵੀ ਟੂ। ਹਾਂ, ਆ ਬਾਈਪਾਸ ਕ੍ਰਾਸ ਕਰਕੇ ਆ ਜੀ ਮਾਲ, ਬੇਲਾ ਚੌਂਕ ਨੂੰ ਜਾ ਰਹੇ ਆ ਆਪਾਂ ਤੇ ਤੁਹਾਨੂੰ ਦਿਖਾਣੇ ਆ ਫਿਰ ਅੱਗੇ ਅੱਗੇ।
ਹੂੰ।
ਆ ਗੱਡੀਆਂ ਲੱਗੀਆਂ ਹੋਈਆਂ ਜੀ ਲਾਈਨ ਮੇ।
ਇਹ ਆਪਣਾ ਕਾਰਡ ਤਾਂ ਲੈਣੀ ਪੈਣਾ।
ਪਰ ਅਸੀਂ ਭੁੱਲਿਆ ਜੀ ਸੱਚ।
ਅਸੀਂ ਪਰ ਸਰਦਾਰ ਜੀ ਨੇ ਇੱਕ ਗਲਤੀ ਕਰਤੀ। ਸਰਦਾਰ ਜੀ ਨੇ ਗਲਤੀ ਏਦਾਂ ਕੀਤੀ, ਸ਼ਗਨ ਵਾਲਾ ਕਾਰਡ ਹੀ ਭੁੱਲਿਆ ਏ। ਅੱਜ ਸੰਡੇ ਆ, ਹੁਣ ਦੇਖੋ ਇਹਨਾਂ ਨੂੰ ਕਿੱਥੋਂ ਮਿਲਦਾ।
ਚੱਲ ਕੋਈ ਨਾ, ਨਾ ਇੱਥੋਂ ਮਿਲ ਜਾਣਾ, ਐਡਾ ਬਾਜ਼ਾਰ ਆ ਰੋਪੜ ਸ਼ਹਿਰ ਦਾ।
ਅੱਜ ਸੰਡੇ ਆ ਜੀ, ਸਾਰੇ ਘਰ ਨੂੰ ਗਏ।
ਉਹ ਕੋਈ ਚੱਕਰ ਨਹੀਂ, ਕੋਈ ਨਹੀਂ ਆ। ਮੈਂ ਕਰਿਆਨੇ ਵਾਲੀਆਂ ਦੁਕਾਨਾਂ ਤਾਂ ਖੁੱਲੀਆਂ ਹੀ ਹੁੰਦੀਆਂ ਜ਼ਿਆਦਾਤਰ।
ਪਾਜੀ ਦੀ ਗਲਤੀ ਹੈ, ਪਾਜੀ ਨੇ ਟੋਲਣਾ।
ਉਹ ਸਾਹਮਣੇ ਵਾਲੀ ਖੁੱਲੀ ਹੋਊਗੀ ਬੇਲਾ ਚੌਂਕ ਦੇ ਨਾ, ਬੜੀ ਸਾਰੀ ਜਿਹੜੀ ਲੰਬੀ ਜੀ ਆ।
ਹਾਂ, ਮੇਲਾ ਚੌਂਕ ਤੋਂ, ਮੇਲਾ ਚੌਂਕ ਤੋਂ ਪਹਿਲਾਂ ਹੀ ਇੱਕ ਅੱਧੀ ਮਿਲ ਜਾਣੀ ਇੱਥੇ ਹੀ।
ਹੂੰ,
ਇੱਕ ਅੱਧੀ ਤਾਂ ਆਹ ਇੱਥੇ ਹੈਗੀ ਇੱਕ ਮੋੜ ਤੇ ਦੁਕਾਨ, ਇੱਥੇ ਖੁੱਲੀ ਮਿਲ ਜਾਣੀ। ਪਿੰਡਾਂ ਪਿੰਡਾਂ ਵਾਲੀਆਂ ਤਾਂ ਖੁੱਲੀਆਂ ਰਹਿੰਦੀਆਂ, ਨਹੀਂ ਇੱਧਰ ਨੂੰ ਘੁਮਾ ਦੇਣੀ ਆਪਾਂ।
ਦੇਖ ਲੈਂਦੇ ਆ।
ਇੱਥੇ ਬੈਕ ਸਾਈਡ ਇੱਕ ਦੁਕਾਨ ਆ ਕਰਿਆਨੇ ਦੀ, ਉੱਥੇ ਤੇ
ਦੇਖੀ ਕਿੰਨੀਆਂ ਦੁਕਾਨਾਂ ਦਾ ਪਤਾ ਦੱਸ।
ਸਾਰੀ ਦਿਹਾੜੀ ਰੋਪੜੇ ਘੁੰਮੀਦਾ, ਰੋਜ਼ ਦੁੱਧ ਪਾਈਦਾ, ਹੋਰ ਕੀ।
ਰੋਪੜ ਚ ਜੰਮੇ ਪਲੇ।
ਆਹ
ਨਹੀਂ, ਆਏ ਤਾਂ ਮੈਂ ਵੀ ਘੁੰਮੀ ਫਿਰੀ ਆ, ਪਰ ਮੈਂ ਆਈ ਨਹੀਂ ਘੁੰਮੀ ਫਿਰੀ ਜਿੱਦਾਂ ਹੀ ਕਹਿੰਦੇ ਆ।
ਉਹ ਫਿਰ ਸਾਡਾ ਤਾਂ ਹੁਣ ਕੰਮੇ, ਸਾਡਾ ਤਾਂ ਕੰਮੇ ਇਹੋ ਜਿਹਾ ਏ।
ਗੁਰਦੁਆਰਾ ਸਾਹਿਬ ਨਹੀਂ। ਹਾਂ, ਪਰ ਤੁਸੀਂ ਇੱਧਰ ਦੁੱਧ ਪਾਉਣ ਆਉਂਦੇ ਹੈ ਨਾ।
ਅਸੀਂ ਤਾਂ ਹਰੇਕ
ਇੱਕ ਆ ਦੁਕਾਨ ਬੰਦ ਆ ਮੈਨੂੰ ਲੱਗਦਾ, ਖੁੱਲੀ ਹੈ ਜੀ ਉਹ ਆ ਸੰਜੂ ਕਰਿਆਨਾ ਸਟੋਰ।
ਇੱਧਰ ਕਿਹੜੀ, ਹਾਂ, ਉੱਥੇ ਦੇ ਵੀ ਮਿਲ ਜਾਣੀ, ਮਿਲ ਜਾਣਾ, ਪੁੱਛ ਲੈਂਦੇ ਆ।
ਦੇਖ ਲਓ ਫਿਰ, ਪੁੱਛੋ ਤਾਂ। ਲਓ ਜੀ, ਪਹੁੰਚ ਗਏ ਅਸੀਂ ਅੰਦਰ। ਠੀਕ, ਅੱਛਾ ਜੀ, ਇੱਧਰ ਨੂੰ ਰੈਂਪ ਵੱਲ ਨੂੰ ਲੈ ਜਾਓ ਕਹਿੰਦੇ। ਤੇ ਬਹੁਤ ਸੋਹਣੀ ਡੈਕੋਰੇਸ਼ਨ ਉਹ ਫੁੱਲ ਹੋ ਗਈ ਸੀਗੀ ਆਪਣੀ, ਕਿਆ ਕਹਿੰਦੇ ਹੁੰਦੇ ਆ, ਪਾਰਕਿੰਗ, ਇਸ ਕਰਕੇ ਅਸੀਂ ਹੁਣ ਬਾਹਰ ਹੀ ਦੇਖੀ ਆ। ਤੇ ਹਲੇ ਪ੍ਰੋਗਰਾਮ ਕੋਈ ਵੀ ਸ਼ੁਰੂ ਨਹੀਂ ਹੋਇਆ ਤੇ ਅਸੀਂ ਪਹੁੰਚ ਗਏ ਆ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਆ ਸਾਡਾ ਪੁੱਤ ਦੇਖ ਲਓ ਜੀ, ਕਿੰਨੀ ਟੌਰ। ਕੀ ਖਾਂਦਾ ਤੂੰ? ਫਰੂਟ। Thank you, ਬਹੁਤ ਸੋਹਣਾ ਲੱਗਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਦੀਦੀ ਕਿੰਨੀ ਸੋਹਣੀਆਂ ਲੱਗਦੀਆਂ ਦੋਹੇ, ਹਨਾ? ਚਲੋ ਚਲੋ, ਸੋ ਅੰਦਰ ਜਾਂਦੇ ਆ। ਦੇਖੋ ਦੂਰ ਤੇ ਥੋੜਾ ਜਿਹਾ ਮਾਹੌਲ ਦਿਖਾ ਦਈਏ ਜੀ।
ਆ ਗਈ, ਆ ਗਈ ਮੰਮਾ ਵਾਲਿਆ।
ਆ ਹੈਗਾ ਜੀ ਫਰੂਟ ਫਾਰਮਰਸ, ਇੱਥੇ ਸਾਰੇ ਫਰੂਟ ਵਗੈਰਾ ਪਏ। ਦੇਖੋ ਕਿੰਨੀ ਵਧੀਆ ਗੱਲ ਆ, ਲਾਈਨ ਦੇ ਵਿੱਚ ਸਾਰੇ ਲੱਗ ਕੇ ਖਾ ਰਹੇ ਆ। ਸਲਾਦ ਬਾਰ, ਫਰੂਟ ਸਲਾਦ ਬਾਰ। ਇੱਧਰ ਕੀ ਚੀਜ਼ ਆ ਦੇਖਿਓ, ਦੁੱਧ ਕਾੜ ਕੇ ਦਿੰਦੇ ਆ ਹਨਾ। ਹੂੰ ਰਬੜੀ ਕੁੱਲੜ ਰੱਖੇ ਵੇ, ਕੁੱਲੜਾਂ ਚ ਪਾ ਕੇ ਦਿੰਦੇ ਆ ਇਹ। ਕਿੰਨੀ ਵਧੀਆ ਗੱਲ ਆ। ਡੈਕੋਰੇਸ਼ਨ ਬਹੁਤ ਸੋਹਣੀ ਕਰੀ ਵੀ ਹੈ ਹਨਾ, ਪੈਸਾ ਸੋਹਣਾ ਲੱਗਿਆ ਵਾ, ਹੁਣ ਕਿਆ ਕਰੇ ਬਾਈ।
ਮੈਂ ਵਿਆਹ ਤੋਂ ਬਾਅਦ ਫਸਟ ਟਾਈਮ ਇਸ ਪੈਲਸ 'ਚ ਆਈ।
ਅੱਛਾ, ਮੈਂ ਇੱਕ ਵਾਰੀ ਇੱਥੇ ਗਾ ਕੇ ਗਈ ਆ ਮੈਂ ਇੱਥੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕਿਆ ਹਾਲ ਚਾਲ ਹੈ ਜੀ? ਉਹ ਆਹ ਕਿਆ ਜਿਉਂਦਾ ਰਹਿ, ਜਿਉਂਦਾ ਰਹਿ। ਆਹ ਕਿਆ ਪੀਣਾ? ਕੁੱਲੜ ਵਾਲਾ ਦੁੱਧ ਹੈ, ਸਵਾਦ ਹੈ। ਚੱਲ ਪੀ ਲਾ ਫਿਰ, ਵਧੀਆ ਗੱਲ ਆ। ਚੱਲ ਹੋਰ ਠੀਕ ਠਾਕ ਹੈ ਜੀ? ਚਲੋ ਬਸ ਠੀਕ ਠਾਕ। ਸਾਡਾ ਜਿਹੜਾ ਸਨੀ ਵੀਰਾ ਹੈ ਜੀ, ਆਪਣਾ ਬੰਟੀ ਭਾਜੀ ਦਾ ਫਰੈਂਡ, ਉਹਨਾਂ ਦੀ ਬੂਆ ਮਤਲਬ ਸਾਡੀ ਬੂਆ। ਬੂਆ ਜੀ ਨੇ ਮੈਂ ਕਹਿੰਦੀ
ਤੁਸੀਂ ਬਾਹਰ ਵਾਲੇ ਕਿ ਉਰੇ ਵਾਲੇ ਆ?
ਨਹੀਂ, ਮੈਂ ਹੀ ਬਾਹਰ ਜਾਏ ਯੂਕੇ ਚ।
ਆਹਾ, ਅੱਜ ਸਾਨੂੰ ਯੂਕੇ ਤੋਂ ਹੀ ਮਿਲਣ ਆਏ ਤੇ ਮੈਂ ਕਹਿੰਦੀ ਬੂਆ ਜੀ ਟੌਰ ਕੱਢੀ ਪਈ ਹੈ, ਕੁਛ ਰਹੇ ਰੱਬ ਦਾ ਨਾਮ। ਮੈਂ ਜੁੱਤੀ ਵੀ ਕੱਢ ਵੀ ਪਾਈ ਵੀ ਆ ਭੂਆ ਜੀ ਨੇ। ਅਸੀਂ ਤਾਂ ਪਿੱਛੇ ਹੀ ਰਹਿ ਗਏ ਆ। ਭੂਆ ਕਾਹਨੂੰ ਇੰਨੀ ਟੌਰ ਕਾਹਨੂੰ ਕੱਢ ਕੇ ਆਉਣੀ ਤੀ, ਸਾਨੂੰ ਬਹੂਆਂ ਨੂੰ ਵੀ ਦੇਖ ਲੈਂਦੇ।
ਹਾਂ, ਮੈਂ ਤੁਹਾਡਾ ਬਲੌਗ ਉੱਥੇ ਦੇਖ ਯੂਕੇ ਹੀ ਮੈਨੂੰ ਪਤਾ ਲੱਗਿਆ ਤਾਂ ਕਹਿੰਦੇ ਤੁਹਾਡੇ ਫੂਲ ਦੇ ਬਲੌਗ ਬਣਾਉਂਦੇ ਆ, ਤਾਂ ਉੱਥੇ ਪਤਾ ਲੱਗਿਆ ਜਦ ਤੁਹਾਡਾ ਵਿਆਹ ਹੋਇਆ ਉੱਥੇ ਸੀ ਮੈਂ।
ਚਲੋ ਛਕੋ। ਅੱਛਾ ਜੀ, ਅੱਛਾ ਅੱਛਾ, ਓਕੇ ਓਕੇ ਓਕੇ, ਚਲੋ ਬਹੁਤ ਵਧੀਆ ਗੱਲ ਆ। ਚਲੋ ਇੱਧਰ ਵੀ ਬੜਾ ਰਸ਼ ਹੈ, ਇੱਥੇ ਕਿਆ ਹੋਣਾ ਹੈ? ਇੱਥੇ ਬੰਦੇ ਹੀ ਖੜੇ ਆ ਸਾਰੇ, ਪਤਾ ਨਹੀਂ ਨਾਨ ਵੈਜ ਸਿਸਟਮ ਕੁਛ, ਉਹ ਪਤਾ ਨਹੀਂ ਕੀ ਬਣ ਰਿਹਾ ਹੈ।
ਹੋਣਾ ਤਾਂ ਵੈਸੇ ਹੀ ਆ ਕੁਛ, ਕਿਆ ਪਤਾ ਦੂਆ ਹੀ ਹੋਵੇ।
ਆ ਕੀ ਚੀਜ਼ ਹੈ?
ਲਾਈ।
ਚੀਲਾ ਕੇ, ਇਹ ਚੀਲਾ ਹੈ ਜੀ, ਚੀਲਾ ਜਿਹਨੇ ਖਾਣਾ ਭਾਈ ਖਾ ਸਕਦੇ, ਪਨੀਰ ਪਨੂਰ।
ਪਨੀਰ ਵਾਲਾ ਚੱਲ
ਹੂੰ ਤੈਨੂੰ ਨਹੀਂ ਪਸੰਦ, ਰਵਿੰਦਰ ਨੂੰ ਬਹੁਤ ਪਸੰਦ ਹੈ।
ਮੈਂ ਕਹਿੰਦੀ ਆ ਜਾ।
ਹਾਂ ਚਲੋ, ਆ ਗੋਲ ਗੱਪਾ ਪਾਰਟੀ ਭਾਈ, ਗੋਲ ਗੱਪੇ ਵਾਲੇ।
ਅੱਗੇ।
ਭਾਜੀ ਆ ਦੇਖੀ ਦੇਖੀ ਦੇਖੀ, ਇਹ ਕੀ ਹੈ? ਹੈ? ਅੱਛਾ ਠੀਕ ਹੈ, ਚਲੋ।
ਮੇਰੇ ਮੁੰਡੇ ਨਹੀਂ ਪਈ ਵਲੌਗ।
ਆ ਦੇਖੋ ਜੀ ਮੁੰਡੇ ਦੀ ਟੌਰ। ਸੌਰੀ ਭਾਜੀ ਕੋਟ। ਓਏ ਉੱਪਰ ਨੂੰ ਮੂੰਹ ਕਰਦਾ, ਗੁੱਸਾ ਹੀ ਕਰ ਗਿਆ। ਉੱਪਰ ਨੂੰ ਤਾਂ ਮੂੰਹ ਕਰ। ਤੇਰਾ ਨਾਮ ਕੀ ਹੈ? ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ। ਜੋ ਸਾਡੀ ਹੋ ਰਹੀ ਹੈ ਭਾਈ ਟਿੱਕੀ ਤਿਆਰ। ਭਾਜੀ ਮਾੜੀ ਜਿਹੀ ਉੱਚੀ ਦੇ ਕੇ ਆਵਾਜ਼ ਮਾਰ ਕੇ ਦੱਸਿਓ ਵੀ ਉਹ ਕਿਆ ਚੀਜ਼ ਆ।
ਇਹ ਰਸੀਨ ਚਾਟ।
ਰਸੀਨ ਚਾਟ ਕਾਦੀ ਬਣਦੀ ਹੈ ਇਹ?
ਹਾਂ, ਡਰਾਈ।
ਕਿਆ ਇਹ ਇਹਦੇ ਚ ਕੀ ਕੀ ਪਾਇਆ? ਡਰਾਈ ਫਰੂਟ ਤੇ ਕਰੀਮ। ਓਕੇ, ਇੱਕ ਆ ਦੋ ਹੋਰ ਦੇ ਦੋ। ਆਹ ਕਰੀਮ ਵਿਦ ਡਰਾਈ ਫਰੂਟ। ਸਤਿ ਸ਼੍ਰੀ ਅਕਾਲ ਵੀਰੇ। ਹੂੰ ਨਵੀਂ ਉਹ ਆਈਟਮ ਜੀ, ਨਟਸ ਵਗੈਰਾ ਪਏ ਆ, ਕੋਰਨ ਪਏ ਆ, ਬੰਦ ਗੋਭੀ ਪਈ ਹੈ, ਕਾਫੀ ਕੁਛ ਆ ਉਰੇ। ਆਹ ਦੇਖੋ ਜੀ ਮਨਚੂਰੀਅਨ ਵਗੈਰਾ, ਹੋਰ ਵੀ ਬਹੁਤ ਕੁਛ ਆ। ਲੋ ਜੀ ਲੋ ਲੋ ਜੀ, ਆਹ ਪਨੀਰ ਟਿੱਕੇ ਰਾਈ ਸਾਰਾ ਕੁਛ ਉਧਰ। ਪਨੀਰ ਟਿੱਕਾ ਵੀ ਆ ਸਭ ਨਾਲੋਂ ਲਾਸਟ ਚ। ਅੱਜ ਜਾ ਕੇ ਆਈਏ।
ਪਨੀਰ ਵਾਲਾ ਨਹੀਂ ਖਾਣਾ।
ਮੈਂ ਤਾਂ ਖਾ ਲਵਾਂ, ਮੈਂ ਤਾਂ ਤੁਹਾਡੇ ਕਰਕੇ ਵੀ ਨਹੀਂ ਖਾਈ ਜਾਂਦੀ। ਆ ਜਾਓ,
ਪਨੀਰ ਟਿੱਕੇ ਦਾ ਮੈਨੂੰ ਬੜਾ ਬੁਰਾ ਲੱਗਦਾ।
ਮੈਨੂੰ ਤਾਂ ਦੇਖ ਲਓ, ਮੈਂ ਤਾਂ ਦੇਖ ਲਵਾਂ। ਚਲੋ ਤਾਂ ਸਹੀ ਨਾਲ। ਆਹ ਹੈਗੀ ਜੀ ਮਸ਼ਰੂਮ। ਆਹ ਦੇਖੋ ਪਨੀਰ ਟਿੱਕਾ, ਜੋ ਮਰਜ਼ੀ ਖਾਓ ਭਾਈ। ਆ ਜਾ। ਪਨੀਰ ਟਿੱਕਾ ਹੋ ਗਿਆ, ਹੋਰ ਵੀ ਕਾਫੀ ਕੁਛ ਆ ਜੀ ਇੱਥੇ। ਆਹ ਦੇਖੋ, ਲਓ ਭਾਈ ਕੌਫੀ ਕੂਫੀ ਪੀ ਲਓ ਭਾਈ, ਸੂਪ ਵਗੈਰਾ ਵੀ ਹੈ ਇੱਥੇ, ਮੋਕਟੇਲ ਉਧਰ ਜੀ, ਕੋਕਟੇਲ। ਬਸ ਇੱਧਰ ਤਾਂ ਆਹੀ ਆ ਨਾ ਸਾਰਾ ਕੁਛ। ਆਹੋ ਇੱਕ ਵਾਰੀ ਸਾਰਾ ਦਿਖਾਤਾ, ਬਸ ਰੂਹ ਖੁਸ਼ ਹੋ ਗਈ ਵੀ ਘੁੰਮ ਲਏ ਸਾਰੇ ਪਾਸੇ। ਹੂੰ
ਇੱਧਰ ਤੇ ਉਧਰ ਤਾਂ ਵੇਲੇ ਨਹੀਂ ਹੈਗਾ।
ਠੰਡਾ ਇੱਧਰ,
ਠੰਡਾ ਹੀ ਪੀ ਲੈਨੇ ਆ। ਹੋਰ ਸਿਆਲੇ ਚ ਕੀ ਚਾਹੀਦਾ, ਐਡਾ ਬੜਾ ਕੋਟ ਪਾ ਕੇ।
ਪੀ ਲਓ ਫਿਰ ਤੁਸੀਂ, ਪੀ ਲਓ। ਮੈਂ ਦਮਾ ਮੰਗਾਵਾਂ, ਲੈ ਕੇ ਆਵਾਂ?
ਥੋੜਾ ਜਿਹਾ ਦਰਦ ਦੱਬ ਜਵੇ।
ਚਲੋ ਫਿਰ ਉਧਰ ਨੂੰ।
ਆਹ ਦੇਖ ਲੈ, ਮੇਰੇ ਕੰਨ ਚ ਮਾਰੀ ਜਾਂਦਾ।
ਓਏ ਗੰਦੇ,
ਕੀ ਚਾਹੀਦਾ ਤੈਨੂੰ?
ਇਹਨੂੰ ਵੀ ਪੁੱਛ ਲੈ ਮੇਰੇ ਚੂਹੇ ਨੂੰ ਕਿਆ ਖਾਣਾ ਹੈ।
ਏਦਾਂ ਤਾਂ ਸਾਰੀ ਡੱਡੀ ਮੱਛੀ ਆ ਜਾਵਾਂ, ਜੋ ਮਰਜ਼ੀ ਦੇ ਦੇ।
ਚਲੋ ਚੱਲਦੇ ਆ ਫਿਰ ਅੱਗੇ।